ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ 'ਚ। ਤੇ ਬਾਈ ਆਪਾਂ ਪਹੁੰਚੇ ਹੋਏ ਹਾਂ ਸ਼ਕਤੀਮਾਨ ਵਾਲੇ ਬਾਈਆਂ ਕੋਲ, ਤੇ ਬਾਈ ਨੇ ਅੱਜ ਰੋਟਾਵੇਟਰ ਸੇਲ ਕਰਤਾ ਜੀ ਨਵਾਂ 8 ਫੁੱਟਾ। ਤੇ ਸਾਡਾ ਬਾਈ ਅਮਨਾ ਇੱਧਰ, ਅਮਨੇ ਬਾਈ ਹੁਣ ਹਰੇਕ ਵੀਡੀਓ 'ਚ ਆਇਆ ਕਰਨਾ, ਤਾਂ ਹਰੇਕ 'ਚ ਤੈਨੂੰ ਹੁਣ ਮੂਹਰੇ ਫੋਕਸ ਰੱਖੇ ਕਰਨਾ ਵੀਡੀਓ ਦੇ, ਠੀਕ ਆ? ਕਾਇਮ ਹੋ ਕੇ ਆਇਆ ਕਰ ਹੁਣ ਤੂੰ ਘਰ ਤੇ।
ਠੀਕ ਆ।
ਤੂੰ ਐਂ ਦੱਸ, ਜਿੱਦਣ ਦਾ ਆਇਆ ਕੋਈ ਦਿਨ ਹੋਇਆ ਵੀ ਤਾਂ ਲੱਡੂ ਨਹੀਂ ਖਾਦਾ, ਬਰਫੀ ਨਹੀਂ ਖਾਧੀ?
ਨਹੀਂ।
ਹੈਂ, ਡੇਲੀ ਖਾਂਦਾ ਕਿ ਨਹੀਂ? ਸ਼ੂਗਰ ਤੈਨੂੰ ਕਰਦਾ ਨਹੀਂ ਆਪਾਂ ਨੇ 5-6 ਮਹੀਨੇ।
ਉਧਰ ਦੇਖ ਲੈ ਅੱਜ ਕਹੀ ਕਿੱਦਾਂ ਪਾਰਟੀ ਚੱਲੀ ਹੈ।
ਲੈ ਹੋਰ ਖਾ ਲਾ।
ਸ਼ੂਗਰ ਦਾ ਲੈ ਬਾਈ ਅੱਜ ਲੱਡੂ ਚੱਲਿਆ, ਜਮਾਂ ਹੀ ਤਾਜ਼ੇ ਲੱਡੂ ਆਇਆ। ਲਾਡੀ ਤੇਰਾ ਡੱਬਾ ਹੀ ਲੈ ਕੇ ਖੜ ਗਿਆ ਉਹ ਲਾਡੀ ਬਾਈ।
ਹੋਰ ਵਧੀਆ, ਠੀਕ ਠਾਕ ਜੀ।
ਬਾਈ ਲਾਡੀ ਬਾਈ ਹੈ ਤਾਂ ਅੱਜ ਕਹਿਣ ਨੂੰ ਕੱਲਾ ਹੀ ਆ, ਪਰ ਬਾਈ ਨੇ ਕੱਲੇ ਨਹੀਂ ਧੂੜ ਪੱਟੀ ਪਈ ਆ।
ਹੂੰ। ਹਾਂ, ਇਹ ਤਾਂ ਹੈ।
ਬਾਈ ਨੇ ਸੌਦੇ ਅੱਜ ਇੱਕ ਦੋ ਕਰਤੇ।
ਆਪਣੀ ਇੱਧਰ ਡਿਊਟੀ ਉਹ ਧੂੜ ਪੱਟਣ ਨੂੰ ਲੱਗਦੀ ਹੈ ਬਾਈ।
ਅੱਛਾ ਬਾਈ ਲਾਡੀ
ਰੂਟਾਵੀਟਰ ਵੀ ਕਹਾਂ ਜਾ ਕੇ ਧੂੜੇ ਪੜਦਾ
ਧੂੜੇ ਪੱਟਦਾ ਗਾਹਾਂ ਜਾ ਕੇ।
ਜਦ ਜਦ ਕੰਮ ਅੜ ਜਾਂਦਾ ਨਾ, ਸੌਦੇ ਨਹੀਂ ਹੁੰਦੇ, ਫੇਰ ਲਾਡੀ ਨੂੰ ਬੁਲਾਉਂਦੇ ਆ ਹਾਰ ਕੇ।
ਕੰਮੇ ਧੂੜ ਪੱਟਣੇ।
ਬਾਈ ਲਾਡੀ ਆ ਜਾ ਹੁਣ, ਦੇ ਦੋ ਚਾਰ ਰੋਟਾਵੇਟਰ ਹਨਾ।
ਇਹ ਤਾਂ ਹੈ।
ਲਾਡੀ ਕਿਹੜੇ ਪਿੰਡ ਚੱਲਿਆ ਬਾਈ ਇਹ?
ਚਲੋ
ਇਹ ਬਾਈ ਘਨੌਲੀ ਕੋਲ ਪਿੰਡ ਪੈਂਦਾ ਲੋਹਗੜ੍ਹ ਫਿੱਡੇ।
ਉਹ
ਲੋਹਗੜ੍ਹ ਫਿੱਡੇ।
ਫਿੱਡੇ ਪਿੰਡ ਪੈਂਦਾ, ਹਾਂ ਜੀ।
ਉੱਧਰ ਜਿੱਧਰ ਉਹ ਅੰਬੂਜਾ ਫੈਕਟਰੀ ਆ।
ਅੰਬੂਜਾ, ਹਾਂਜੀ ਹਾਂਜੀ ਹਾਂ,
ਅੱਛਾ,
ਹਾਂ ਹਾਂ ਹਾਂ, ਉੱਧਰ
ਅੰਬੂਜਾ ਫੈਕਟਰੀ ਦੇ ਨਾਲ ਜੀ।
ਟਰੈਕਟਰ ਵੀ ਮੈਨੂੰ ਲੱਗਦਾ ਬਾਈ ਨੇ ਨਵਾਂ ਹੀ ਕਢਾਇਆ ਵਾ ਲੱਗਦਾ, 3630।
ਹਾਂ, 3630 ਟਰੈਕਟਰ ਤਾਂ ਬਾਈ ਉਹਨਾਂ ਨੇ ਪਹਿਲਾਂ ਹੀ ਕਢਾ ਲਿਆ ਸੀਗਾ।
ਤੇ ਕਿੰਨਾ ਬਾਈ? 8 ਫੁੱਟ ਆ? 8 ਫੁੱਟ ਆ ਬਾਈ ਲਾਡੀ?
8 ਫੁੱਟਾ ਰੂਟਾਵੇਟਰ ਆ ਬਾਈ, ਟੌਪ ਮਾਡਲ।
ਲਾਡੀ ਦੇ ਮੈਂ 8 ਫੁੱਟ ਹੀ ਪਾਇਆ ਵਾ, 7 ਫੁੱਟ ਹੀ ਲੱਗਦਾ ਪਿੱਛੇ ਦੇ ਹਨਾ।
ਹਾਂ, ਟਰੈਕਟਰ ਤਾਂ ਦੇਖ ਲੈ ਚੌੜਾ ਬਹੁਤ ਆ ਟਰੈਕਟਰ ਊਂ ਵੀ।
ਛੋਟਾ ਲੱਗਦਾ ਟਰੈਕਟਰ ਦੇ ਕਿੱਡਾ ਯਾਰ। ਹਾਂ ਹੋਰ
ਆ ਟਰੈਕਟਰ ਦਾ ਛੋਟਾ ਹੀ 55 ਪਾਵਰ ਦੀ ਆ। ਬਸ ਠੀਕ ਆ 8।
ਲੋਡ ਦੇ ਪੂਰਾ ਇਹਦੇ ਵਿੱਚ।
ਹਾਂ ਹਾਂ, ਉਹੀ ਗੱਲ ਆ।
ਉਮਰ ਛੋਟੀ ਆ, ਉਹ ਕੱਦ ਕਾਠ ਦੇਖੋ ਗੱਭਰੂ ਦਾ।
ਹਾਂ,
ਮੁਰਲੇ ਟਾਇਰ ਬਾਈ 10 16 ਦੇ ਪਏ ਵੇ ਇਹਨੂੰ।
ਕਿੱਡੇ ਚੌੜੇ ਟਾਇਰ ਹੈ।
ਹਾਂ, ਮੂਹਰਲੇ ਟਾਇਰ। ਹਾਂ
ਹੋਰ ਗੱਲਾਂ ਦੀ ਗੱਲਾਂ ਕਿ ਬਾਈ ਸ਼ਕੀਨੀ ਪੱਖ ਤੇ ਟਰੈਕਟਰ ਸਾਰਿਆਂ ਨਾਲੋਂ ਵਧੀਆ ਹੈ।
ਹਾਂ,
ਹੈ ਹੈ ਅਮਨੇ, ਸ਼ਕੀਨੀ ਪੱਖ ਤੇ।
ਸਹੀ ਗੱਲ ਆ ਬਾਈ। 13 ਦੇ ਟਾਇਰਾਂ ਜਿੰਨੀ ਚੜਾਈ ਹੈ ਇਹਦੀ,
ਕਿਹੜੇ 13 ਦੇ?
ਜਿਹੜੇ ਪਿੱਛੇ ਪੈਂਦੇ ਕਈ ਟਰੈਕਟਰਾਂ ਨੂੰ, ਮਹਿੰਦਰਾ ਮੁੰਦਰਾ ਨੂੰ।
ਉਨੇ ਉਨੇ ਚੌੜੇ ਆ।
ਲੈ ਹੋਰ ਦੇਖ ਤਾਂ ਸਹੀ, ਚੜਾਈ ਤਾਂ ਦੇਖ ਕਿੱਡੀ ਇਹਦੀ ਯਾਰ।
ਪੂਰੀ ਰੱਖ ਲਿਆ,
ਲੈ
ਚੜਾਈ ਖਾਸੀ ਆ ਬਾਈ।
ਇੱਥੇ ਪਾਣੀ ਭਰ ਲਿਆ ਕਰਾਂਗੇ।
ਮਾੜੇ ਬੰਦੇ ਦੇ ਲੱਕ ਜਿੱਡੇ ਚੌੜੇ ਆ।
ਬਿਲਕੁਲ ਗੱਲ ਤਾਂ ਠੀਕ, ਗੱਲ ਤਾਂ ਠੀਕ ਆ ਬਾਈ। ਬਾਈ ਮਿਊਜ਼ਿਕ ਸਿਸਟਮ ਦੇਖੋ ਕਿਆ ਟੌਪ ਦਾ ਲੱਗਿਆ ਵਾ।
ਹਾਂ,
ਬਹਿ ਜਾ ਬਹਿ ਜਾ ਕਰਾਈ ਬਾਈ।
ਬਹੁਤ ਲੈਟ ਦਾ ਮਾਰਕਾ ਲਵਾਇਆ ਬਾਈ ਨੇ।
ਹਾਂ ਹਾਂ,
ਸੋਚਾਂ ਦੇਖ ਥੱਲੇ ਕਿੰਨੀਆਂ ਲਾਏ ਬਾਈ ਨੇ, ਲਾਈਟਾਂ ਲੂਟਾਂ ਵਾਲੀਆਂ ਨਾ, ਸਾਰੀਆਂ ਫੋਟੋ ਵੀ ਲਾਈ ਵੀ ਉੱਪਰ ਤੋਤਾ ਜਗਦੀਸ਼ ਸਿੰਘ ਦਾ।
ਆਹ ਸੁੱਚਾਂ ਲੱਗੀਆਂ ਹੋਈਆਂ ਸਾਰਿਆਂ ਦੇ ਵਿੱਚ। ਬਾਈ ਨੇ ਲਿਖਿਆ ਪੋਤਾ ਜਗਦੀਸ਼ ਸਿੰਘ ਦਾ। ਠੀਕ ਆ ਬਾਈ। ਲਾਡੀ ਬਾਈ ਕਿਹੜਾ ਮਾਡਲ ਦਿੱਤਾ ਆਪਾਂ ਨੇ?
New Holland ਨੇ ਰੱਖਿਆ ਵਾ, ਵਧੀਆ ਬਣਾ ਕੇ ਰੱਖਦਾ।
ਹੈ ਲਾਡੀ?
ਟੌਪ ਮਾਡਲ ਆ ਬਾਈ, 8 ਫੁੱਟ
8 ਫੁੱਟੇ ਦਾ ਸਭ ਤੋਂ ਟੌਪ ਮਾਡਲ।
ਟੌਪ ਮਾਡਲ ਆ। ਜੇ ਰੂਟਾਵੇਟਰ ਜੱਗੂ ਬਾਈ ਕਿਸੇ ਨੇ ਲੈਣਾ, ਆਪਣੇ ਨਾਲ ਬੰਦਾ ਸੰਪਰਕ ਕਰ ਲਵੇ।
ਕਿਹੜਾ ਹੁੰਦਾ ਟੌਪ ਮਾਡਲ 'ਚ?
ਟੌਪ ਮਾਡਲ ਜਿਹੜਾ ਸਭ ਤੋਂ ਉੱਤੇ ਵਾਲਾ ਹੀ ਹੁੰਦਾ, ਦੋਵੇਂ ਪਾਸੇ ਡਿਸਕਾਂ ਹੁੰਦੀਆਂ, ਚਾਦਰ ਵਾਲੀ ਘੋੜੀ ਹੁੰਦੀ ਆ।
ਅੱਛਾ, ਉਹ ਮਾਡਲ ਹੈ। ਲਾਡੀ ਬਾਈ ਨੂੰ ਕਹੀਂ ਮਾੜਾ ਜਿਹਾ ਚਲਾਈ ਇੱਕ ਵਾਰ, ਚੈੱਕ ਕਰਾਈਏ।
ਚਲਾਉਣ ਲੱਗੇ
ਚਲਾਉਣ ਲੱਗਿਆ ਫੇਰ ਠੀਕ ਆ।
ਚਲਾਉਣ ਲੱਗਿਆ।
ਇਹ ਜੱਗੂ ਬਾਈ, ਜੇ ਅਪ੍ਰੈਲ ਮਹੀਨੇ ਦੇ ਵਿੱਚ ਵਿੱਚ ਜਿਹਨੇ ਰੂਟਾਵੇਟਰ ਲੈਣਾ, ਸੰਪਰਕ ਕਰ ਲਵੇ ਆਪਣੇ ਨਾਲ।
ਹਾਂ,
ਆਟਾ ਚੱਕੀ ਫ੍ਰੀ ਆ 16-17 ਹਜ਼ਾਰ ਵਾਲੀ।
ਦਊਂਗੇ ਹਜੇ ਵੀ?
ਹਾਂ ਜੀ, ਸਕੀਮ ਹੈਗੀ ਆ 7 ਤੇ 8 ਨਾਲ।
ਹੈਗੀ ਆ ਸਕੀਮ 7 ਤੇ 8 ਨਾਲ।
ਨੰਬਰ ਆਪਣਾ ਦੇ ਦੀ ਵਿੱਚ।
ਠੀਕ ਆ, ਓਕੇ ਬਾਈ।
ਹਾਂ, ਜਿਹਨੇ ਲੈ ਕੇ ਜਾਣਾ ਲੈ।
ਤੇ ਬਾਈ ਕਹਿੰਦਾ ਬਾਈ ਸਕੀਮ ਮਿਲ ਜੂਗੀ ਜਿਹਨੇ ਲੈਣਾ ਹੈ 7 ਤੇ 8 ਫੁੱਟਾ। ਠੀਕ ਹੈ ਜੀ, ਆਟਾ ਚੱਕੀ ਨਾਲ ਬਿਲਕੁਲ ਫ੍ਰੀ। ਜਿਹੜਾ ਵੀ ਆਲੇ ਮਹੀਨੇ ਦੇ ਵਿੱਚ ਵਿੱਚ ਲਊਗਾ, ਅਪ੍ਰੈਲ ਵਾਲੇ ਮਹੀਨੇ ਦੇ ਵਿੱਚ। ਪਹਿਲਾਂ ਪਹਿਲਾਂ ਸਕੀਮ ਬਾਈ ਵਿੱਚ ਜਿਹਨੂੰ ਖਤਮ ਕਰਤੀ ਸੀ, ਦੁਬਾਰਾ ਹੁਣ ਕੰਪਨੀ ਨੇ ਫੇਰ ਦੇ ਦਿੱਤੀ ਵੀ ਜੇ ਅਸੀਂ ਹੋਰ ਰੋਟਾਵੇਟਰ ਵੇਚਦੇ ਆ ਤਾਂ ਨਟਰਾਜ ਕੰਪਨੀ ਦੀ ਆਟਾ ਚੱਕੀ ਆ, ਉਹ ਨਾਲ ਮਤਲਬ ਕੀ ਦੇਣਗੇ ਇਹ। ਠੀਕ ਹੈ ਜੀ।
ਆਹ ਕਲੱਚ ਆ ਇਹਦਾ ਹੱਥ ਦਾ।
ਪੀਟੀਓ ਲਾਡੀ ਇਹਦੀ ਇਹਦੇ ਨਾਲ ਚੱਲਣੀ ਆ।
ਆ ਉਹੀ ਮੈਂ ਕਹਿ ਰਿਹਾ ਬਾਈ ਨੂੰ ਦੱਸ ਰਿਹਾ ਮੈਂ।
ਹਾਂ ਹਾਂ, ਚਲਾ ਦੇ ਬਾਈ, ਦਹੀਂ ਮਾੜੇ RPM ਵਧਾ ਦੇ ਬਾਈ ਨੂੰ ਕਾ।
ਬਾਈ ਉਹਨਾਂ ਨੇ ਵੀਡੀਓ ਚਲਾਈ ਨਹੀਂ ਨਾ ਕਦੇ।
ਤੇ ਮੇਰੇ ਚਾਚੇ ਦੇ ਸਹੁਰਿਆਂ ਕੋਲ ਚੱਲਿਆ ਜੱਗੂ, ਚਾਚੇ ਦੇ ਸਹੁਰਿਆਂ ਕੋਲ ਉਹਦੇ।
ਹੈ ਮਲਕੀਤ ਦੇ ਸਹੁਰਿਆਂ ਕੋਲੋਂ।
ਹਾਂ, ਉਹਦੇ ਹੈਗੇ ਆ ਫਿੱਡਿਆਂ ਦੇ ਕੋਲ ਰੌਲ ਮਾਜਰਾ ਪਿੰਡ ਸਹੁਰੇ, ਫਿੱਡਿਆਂ ਲੋਹਗੜ੍ਹ ਫਿੱਡਿਆਂ ਉਹਦੇ ਨਾਲੇ ਆ, ਜਿੱਦਾਂ ਆਪਾਂ ਨੂੰ ਮਾਲਾ ਝੱਲੀਆਂ ਉਦਾਂ ਹੈ।
ਹਾਂ, ਅੱਛਾ, ਹਾਂ ਹਾਂ ਹਾਂ, ਅੱਛਾ ਨਾਲੇ ਆ, ਨਾਲੇ ਨਾਲ।
ਉੱਥੇ ਚੱਲਿਆ। ਹਾਂ, ਉਧਰ New Holland ਜ਼ਿਆਦਾ ਬੰਦਿਆਂ ਕੋਲ ਟਰੈਕਟਰ ਰੱਖੇ ਵੇ।
ਹੌਲੈਂਡ ਨੂੰ ਅਮਨੇ ਬਾਈ ਲੰਦਾ ਹੀ ਸ਼ੌਕੀਨ ਬੰਦਾ ਹੈ, ਤੇ ਜਿਹੜਾ ਬੰਦਾ ਸ਼ੌਕੀਨ ਹੈ ਨਾ ਉਹੀ ਬੰਦਾ ਲੰਦਾ।
ਹਾਂ, ਸਹੀ ਗੱਲ। ਹਾਂ, ਉਹੀ ਲੈਂਦਾ ਸਹੀ ਗੱਲ। ਆਪਣੇ ਥੋੜਾ ਜਿਹਾ ਘੱਟ ਆ ਜੱਗੂ,
ਆਪਣੇ ਏਰੀਏ 'ਚ ਘੱਟ ਹੈ, ਆਪਣੇ ਏਰੀਏ 'ਚ ਘੱਟ ਹੈ, ਇੱਧਰ ਦੁਆਬੇ ਏਰੀਏ 'ਚ ਵੱਧ ਹੈ।
ਆਪਣੇ ਨਹੀਂ ਹੈਗਾ ਹਨਾ। ਨਵਾਂ ਸ਼ਹਿਰ ਏਰੀਏ ਚ ਬਹੁਤ ਆ, ਦੁਆਬੇ ਜ਼ਿਆਦਾ।
ਦੁਆਬੇ ਏਰੀਏ 'ਚ ਬਹੁਤ ਕਰੇਜ ਆ ਬਾਈ ਇਹਦਾ।
ਹਾਂ, ਯਾਰ ਖਰਚਾ ਸੋਹਣਾ ਹੋਣਾ ਜੱਗੂ।
ਰੂਟ ਤੇਲ ਖਰਚਾ ਠੀਕ ਹੈ, ਲੋਡ ਮੁਤਾਬਕ ਤੇਲ ਪੀਂਦਾ।
ਅੱਛਾ,
ਆਪਣੇ ਆਏ ਆ ਵੀਰੇ, ਪਾਵਰ ਬੜੀ ਆ।
ਆਪਣੇ ਮਹਿੰਦਰਾ 855 ਇਹ ਜ਼ਿਆਦਾ ਹਨਾ।
ਹਾਂ, ਹੁਣ ਤਾਂ ਇੰਡੋ ਫਾਰਮ ਵੀ ਬਹੁਤ ਹੋ ਗਿਆ।
ਇੰਡੋ ਫਾਰਮ ਵੀ ਹੈਗਾ।
ਕਹਿੰਦਾ ਬਾਈ, ਕਹਿੰਦਾ 70 ਪਲੱਸ ਭੱਜਦਾ ਇਹ।
ਭੱਜਦਾ ਹੋਊਗਾ ਬਾਈ, ਭੱਜਦਾ ਹੋਊਗਾ, ਚੜਾਈ ਜ਼ਿਆਦਾ
ਹੈਂ, ਪਤਾ ਨਹੀਂ ਕਿਆ ਕਹਿੰਦਾ, ਕਹਿੰਦਾ ਕੋਈ ਸਾਈਡਿੰਗ ਸੁਡਿੰਗ ਕਰਾਈ ਹੋਈ ਆ।
ਆਇਆ ਭੱਜਦਾ ਬਹੁਤ ਆ ਸਾਲਾ ਆ ਤੀਏ ਗੇਅਰ ਚ।
ਮੋਡੀਫਿਕੇਸ਼ਨ ਕਰਾਈ ਜਾਊਗੀ।
ਉਦਣੇ ਆਇਆ ਸੀਗਾ ਟਰਾਲੀ ਲੈ ਕੇ, ਮੈਂ ਇਹ ਕਹਿੰਦਾ ਜਾ ਕੇ ਆਉਣਾ, ਮੈਂ ਇਹਦੇ ਨਾਲ ਖਰੜ ਨੂੰ ਗਿਆ, ਮੈਂ ਜੋ ਰਲਦੇ ਨਹੀਂ ਸੀ ਕੋਈ ਵਾਲਾ ਗੱਡੀ
ਹਾਂ ਹਾਂ,
ਸਾਡੀ ਪਿਛਲੇ ਹਫ਼ਤੇ ਆਪਣੇ ਕੋਲ ਰੋਟਾਵੇਟਰ
ਵਾਲੇ ਜੋ ਭੱਜਦਾ ਬਹੁਤ ਸੀ।
ਬੱਸਾਂ ਨੂੰ ਆ ਜਾਂਦਾ ਬਾਈ।
ਹੈ ਬਾਈ।
ਹੈਂ,
ਪਰ ਇੱਕ ਗੱਲ ਆ ਬਾਈ, ਇਹ ਮਤਲਬ ਭਜਾਉਣਾ ਨਹੀਂ ਚਾਹੀਦਾ ਇਹਨਾਂ, ਕਿਉਂਕਿ ਇਹਦੇ ਪਰ ਸੇਫਟੀ ਨਹੀਂ ਹੈਗੀ, ਹੈ ਹੀ ਨਹੀਂ ਬਾਈ, ਨਾ ਇਹ ਕੰਟਰੋਲ ਹੋਣਾ।
ਭਜਾਉਣਾ ਨਹੀਂ ਚਾਹੀਦਾ, ਸੇਫਟੀ ਟਰੈਕਟਰ ਦੀ ਹੈ ਹੀ ਨਹੀਂ ਬਾਈ ਇੰਨੀ। ਹਾਂ, ਨਾ ਕੰਟਰੋਲ ਹੋਣਾ।
ਹੁਣ ਆਪਾਂ ਨੇ ਦੇਖਿਆ ਆ ਕਿੰਨੀ ਸੰਗਤ ਹੋਲੇ ਮਹੱਲੇ ਨੂੰ ਆਈ ਲਾਡੀ, ਤਾਂ ਦੇਖਿਆ ਟਰੈਕਟਰ ਦੀ ਕਿਹੜੇ ਹਿਸਾਬ ਨਾਲ ਰੇਸਾਂ ਲੱਗਦੀਆਂ ਨੇ ਬਾਈ।
ਹਾਂ ਹਾਂ, ਬਹੁਤ।
ਬਹੁਤ ਬਹੁਤ ਜੀ ਬਹੁਤ।
ਹੈਂ,
ਹੁਣ ਕਿਉਂਕਿ ਆਹ ਮੇਨ ਰੋਡ ਆ ਬਾਈ, ਇੱਥੇ ਨੂੰ ਲੰਘ ਕੇ ਜਾਂਦੇ ਸਾਰੇ ਹੀ।
ਹੂੰ
ਜਾਂ ਜਿਹੜੇ ਨਹਿਰੇ ਨਹਿਰ ਆਉਣਾ ਜਿਨ੍ਹਾਂ ਨੇ, ਉਹ ਗਾਹਾਂ ਕੱਟ ਆ, ਉੱਥੇ ਨੂੰ ਜਾਣਾ ਉਹਨਾਂ ਨੇ, ਰੋਡ ਤਾਂ ਇਹੀ ਜਾਂਦਾ,
ਹਾਂ,
ਹੂੰ
ਇੱਥੇ ਨੂੰ ਸਾਰੀ ਸੰਗਤ ਇੱਥੇ ਨੂੰ ਜਾਂਦੀ ਆ।
ਉਹੀ ਗੱਲ ਆ ਬਾਈ, ਸੇਫਟੀ ਨਹੀਂ ਹੈ ਕੋਈ।
ਬਾਈ ਇਹ ਨਾ ਸਾਲੇ ਐਕਸਟਰਾ ਗੁੱਲੀ ਜੀ ਗੇਅਰ ਲੱਗਿਆ ਹੁੰਦਾ ਸਾਈਡ ਤੇ ਇੰਨਾ ਕੁ ਟਾਪੇ 'ਚ।
ਹੂੰ ਹੂੰ ਹੂੰ।
ਸਾਡੇ ਉੱਥੇ ਲੰਗਰ ਤੇ ਖੜੇ ਸੀ ਬੰਦੇ, ਜੇ ਤਾਂ ਉਹਨੂੰ ਪਿੱਛੇ ਨੂੰ ਕਰਦੇ ਤਾਂ ਉਹ ਆਮ ਸਪੀਡ ਚੱਲਦਾ ਸੀ ਟਰੈਕਟਰ, ਜਿਵੇਂ ਆਮ ਚੱਲਦੇ ਹੁੰਦੇ ਆ। ਜਦੋਂ ਉਹਨੂੰ ਕਲੱਚ ਦਵਾ ਕੇ ਗਾਹਾਂ ਨੂੰ ਪਾ ਦਿੰਦੇ ਸੀ ਨਾ ਗੇਅਰ, ਉਹ ਸਾਲਾ ਗੱਡੀਆਂ ਵਾਲੀਆਂ ਸਪੀਡਾਂ 'ਚ ਹੋ ਜਾਂਦਾ ਤਾ ਉਹ।
ਯਾਰ ਇੱਕ ਨਾ ਜਿਹੜਾ ਸ਼ੌਕੀ ਸਰਦਾਰ ਨੀ ਘੋੜੇ ਵਾਲਾ ਬੰਦਾ, ਉਹ ਜਾਣਦੇ ਹੋਣੇ ਬਾਈ, ਉਹਦੀ ਵੀਡੀਓ ਬਹੁਤ ਚੱਲਦੀ।
ਹੂੰ ਹਾਂ ਹਾਂ ਹਾਂ,
ਉਹਨੇ ਇੱਕ ਸਟੈਂਡਰਡ ਦੀ ਵੀਡੀਓ ਪਾਈ ਸੀ, ਜੇ ਤੁਹਾਨੂੰ ਯਾਦ ਹੋਵੇ, ਹਲਕਾ ਜਿਹਾ ਮੁੰਡਾ, ਉਹਨੇ ਹੈ ਜਿਹਾ ਸਿਸਟਮ ਕਰਿਆ ਵਾ ਗੀਅਰ ਦੇ ਵਿੱਚ ਵਾ ਉਹਦੇ,
ਅੱਛਾ, ਹਾਂ ਹਾਂ,
ਹੈਗਾ ਹੈਗਾ ਹਾਂ।
ਐਦਾਂ ਦਾ ਸਿਸਟਮ ਕਰਿਆ ਵੀ ਉੱਡਦਾ ਟਰੈਕਟਰ।
ਨੇਰੀ ਹੋ ਜਾਂਦਾ।
ਹਾਂ,
ਬਾਕੀ ਆਪਣੇ ਵੀਰੇ ਟਰੈਕਟਰ 'ਤੇ ਸੇਫਟੀ ਨੂੰ ਇਹਨੂੰ ਮਤਲਬ ਕਿ ਆਪਾਂ ਜਿੰਨਾ ਆਰਾਮ ਨਾਲ ਚਲਾਈ ਉਨਾ ਵਧੀਆ।
ਉਹਨਾਂ ਵਧੀਆ, ਨਾਲੇ ਆਪਣੀ ਸੇਫਟੀ ਨਾਲੇ ਹੋਰ ਦੀ।
ਜਿਹੜੀ ਚੀਜ਼ ਜਿਹੜੇ ਕੰਮ ਵਾਸਤੇ ਆ, ਜਿਹੜੀ ਚੀਜ਼ ਜਿਹੜੇ ਕੰਮ ਵਾਸਤੇ ਉਹਨੂੰ ਉੱਕਣ ਹੀ ਵਰਤੋ ਬਾਈ,
ਹਾਂ,
ਗੁਣੇ ਵਰਤੋ।
ਠੀਕ ਨੀ?
ਹਾਂ
ਸਹੀ ਗੱਲ ਆ, ਇਹ ਤਾਂ ਹੈ।
ਤੇ ਬਾਕੀ ਜਿਹੜਾ ਦੇਖਣ ਵਾਲਾ ਉਹ ਬਾਈ, ਜਿਹੜਾ ਬੰਦਾ ਤੂੰ ਉਹ ਦੇਖਣ ਵਾਲਾ ਨਾ, ਉਹੋ ਜਿਹੇ ਬੰਦੇ ਨੂੰ ਹੁੱਲੜਬਾਜ਼ੇ ਕਹਿੰਦਾ ਬਾਈ ਕੋਈ ਬੰਦਾ।
ਚੌੜਬਾਜੀ ਯਾਰ ਕਿਸੇ ਵੀ ਮਸ਼ੀਨਰੀ ਨਾਲ ਮਹਿੰਗੀ ਪੈਂਦੀ ਆ। ਹਾਂ, ਉਹ ਤਾਂ ਹੈ ਹੀ ਆ।
ਹਾਂ
ਚਲੋ ਜੇ ਮੋਡੀਫਿਕੇਸ਼ਨ ਕਰਾਉਣੀ ਹੋ ਊਂ ਟਰੈਕਟਰ ਦੀ ਕਰਾ ਲਵੇ ਬੰਦਾ, ਜਾਂ ਬੰਦਾ ਜਿਵੇਂ ਆਮ ਆਪਾਂ ਕਹਿੰਦੇ ਵੀ ਜ਼ੋਰ ਵੱਧ ਜਾਵੇ ਖੇਤਾਂ ਲਈ ਆਪਾਂ ਕੰਮ ਕਰਨੇ, ਉਹ ਤਾਂ ਗੱਲ ਵੱਖਰੀ ਆ।
ਹੂੰ।
ਜਿਹੜੀ ਆਪਾਂ
ਉਹੀ ਗੱਲ ਆ,
ਹਾਂ, ਵੀ ਜਿਹਦੇ ਕੰਮ ਲੈਣਾ ਉਹ ਗੱਲ ਵੱਖਰੀ ਆ।
ਭਜਾਈ ਲਈ ਕਰਾ ਲੈਂਦੇ ਹਾਂ, ਉਹ ਗੱਲ ਵੱਖਰੀ ਆ।
ਉਹੀ ਗੱਲ ਆ ਬਾਈ, ਉਹੀ ਗੱਲ ਆ।
ਸਹੀ ਗੱਲ।
ਤੇ ਬਾਕੀ ਲਾਡੀ ਰੋਟਾਵੇਟਰ ਚਾਰੇ ਰਹਿ ਗਏ ਆਪਣੇ ਕੋਲ। ਪਿਛਲੇ ਹਫ਼ਤੇ ਬਾਈ ਰੋਟਾਵੇਟਰ ਖਾਸੇ ਦੇ ਬਾਈ ਇਹਨਾਂ ਨੇ, ਹੁਣ ਬਾਈ ਸੀਜ਼ਨ ਹੈ।
ਚਾਰੇ ਰਹਿ ਗਏ ਜੀ। ਹਾਂ ਯਾਰ ਚਾਰੇ ਰਹਿ ਗਏ, ਹੋਰ ਆ ਜਾਣਾ ਨਵਾਂ ਮਾਲ ਫੇਰ ਆ ਜਾਣਾ, ਨਾਲ ਦੀ ਨਾਲ ਆਈ ਜਾਂਦਾ ਇਹ ਤਾਂ।
ਹੈਂ ਠੀਕ। ਤੇ ਬਾਕੀ ਬਾਈ ਬਾਈ ਨੇ ਦੱਸਤੀ,
ਇਹ ਬਣਦੇ ਕਿੱਥੇ ਆ ਬਈ ਸ਼ਕਤੀਮਾਨ ਦੇ?
ਇਹ ਗੁਜਰਾਤ
ਇਹ ਬਾਈ ਗੁਜਰਾਤ ਬਣਦੇ ਆ,
ਗੁਜਰਾਤ ਆ ਹਨਾ?
ਰਾਜਕੋਟ।
ਰਾਜਕੋਟ।
ਅੱਛਾ।
ਤੇ ਸਕੀਮ ਬਾਈ ਕਹਿੰਦਾ ਹਜੇ ਵੀ ਚੱਲਦੀ ਹੈ, ਜਿਹਨੇ ਵੀ ਲੈਣਾ ਬਾਈ ਕੋਈ ਸਕੀਮ ਦੇ ਵਿੱਚ ਤਾਂ ਬਾਈ ਨਾਲ ਕਰ ਲਿਓ ਕੰਟੈਕਟ, ਰੋਪੜ ਆ ਕੇ ਦੇਖ ਸਕਦਾ ਜੀ।
ਨੰਬਰ 1 ਕੰਪਨੀ ਆ ਬਾਈ ਰੋਟਾਵੇਟਰ।
ਤੇ ਲੋ ਬਾਈ ਅੱਜ ਕਣਕ ਦੀ ਵਢਾਈ ਵੀ ਸ਼ੁਰੂ ਹੋ ਗਈ। ਆਪਣੇ ਨਾਲ ਵਾਲੇ ਅੱਜ ਸ਼ਾਮ ਨੂੰ ਬਾਈ ਖੇਤਾਂ 'ਚ ਆਇਆ ਕਰਦੇ ਘੁੰਮਣ ਡਿਊਟੀ ਤੇ ਆ ਕੇ, ਤੇ ਆ ਕੇ ਦੇਖਿਆ ਵੀ ਜਿਹੜੇ ਆਪਣੇ ਨਾਲ ਵਾਲੇ ਇੱਧਰ 1-2 ਕਿੱਲੇ ਵੱਢਤੇ ਅੱਜ ਕਣਕ ਦੇ। ਤੇ ਕਣਕ ਆਪਣੀ ਉੱਧਰ ਖੜੀ ਆ, ਉਹ ਦੇਖੋ ਕਣਕ ਥੋੜ੍ਹੀ ਜਿਹੀ ਬਾਈ ਇਸ ਵਾਰ ਥੋੜ੍ਹੀ ਜਿਹੀ ਮਾੜੀ ਰਹੀ। ਮੀਂਹ ਨੇ ਜਿਹੜੇ ਮੀਂਹ 1-2 ਪਏ ਆ ਉਹਨਾਂ ਕਰਕੇ, ਕਿਉਂਕਿ ਪਹਿਲਾਂ ਹੀ ਪਾਣੀ ਲੱਗਿਆ ਤਾਂ ਮੀਂਹ ਨਾਲ ਕਣਕ ਥੋੜ੍ਹੀ ਦਬ ਗਈ। ਤੇ ਚਲੋ ਜੋ ਇੰਨਾ ਵੀ ਹੈਗੀ ਆ ਵੱਢਣੀ ਤਾਂ ਪੈਣੀ ਓ ਆ। ਤੇ ਵਢਾਈਆਂ ਅੱਜ ਦੋ ਉੱਧਰ ਵੀ 5-6 ਕਿੱਲੇ ਮਸ਼ੀਨ ਚੱਲੀ ਅੱਜ। ਤੇ ਕਣਕਾਂ ਦਾ ਲਗਭਗ ਤੁਹਾਨੂੰ ਪਤਾ ਹੀ ਹੈ ਵੀ ਕਣਕਾਂ ਦਾ ਸੀਜ਼ਨ ਬਹੁਤਾ ਲੰਬਾ ਟਾਈਮ ਨਹੀਂ ਚੱਲਦਾ, ਥੋੜ੍ਹੇ ਕੁ ਦਿਨ ਦੇ ਵਿੱਚ ਵਿੱਚ ਕਣਕ ਪੱਕ ਕੇ ਸਾਰੀ ਉਹ ਹੋ ਜਾਂਦੀ ਆ। ਤੇ ਆਹ ਬਰਸੀਨ ਖੜਾ ਬਾਈ ਆਪਣੇ ਇੱਧਰ ਨਾਲ ਕਿਆਰਾ। ਬਰਸੀਨ ਵੀ ਹੁਣ ਤੁਸੀਂ ਦੇਖੋ ਬਾਈ ਛੱਦਾ ਪੈਣ ਲੱਗ ਗਿਆ, ਹੁਣ ਚੌਥੀ ਵੱਢ ਫੁੱਟੀ ਆ ਬਰਸੀਨ ਦੀ। ਹੁਣ ਬਰਸੀਨ ਛੱਦਾ ਲੱਗ ਗਿਆ ਪੈਣ, ਉੱਕਣਾ ਗੱਲਬਾਤ ਰਹੀ ਨਹੀਂ ਬਰਸੀਨ ਦੀ। ਤੇ ਗਾਹਾਂ ਚਲੋ ਐਂ ਤਾਂ ਮੱਕੀ ਥੋੜ੍ਹੀ ਜਿਹੀ ਖੜੀ ਆ, ਤੇ ਥੋੜ੍ਹੀ ਹੁਣ ਕੱਖਾਂ ਦੀ ਵੀ ਸ਼ਾਰਟੇਜ ਹੋ ਜਾਣੀ ਇੱਕ ਵਾਰ, ਤੇ ਬਾਅਦ ਵਿੱਚ ਫਿਰ ਕੰਮ ਪੂਰਾ ਹੋਈ ਜਾਂਦਾ। ਤੇ ਜੱਸੂ ਬਾਈ ਨਾਲ ਘੁੰਮਣ ਆਏ ਕਰਦੀ ਆ ਇਸ ਟਾਈਮ ਖੇਤਾਂ 'ਚ। ਬਾਹਰ ਘੁੰਮ ਕੇ ਬੱਚੇ ਹਜੇ ਅੰਦਰ ਘਰਾਂ ਬੈਠੇ ਸਾਰਾ ਦਿਨ ਬੋਰ ਹੋਏ ਨੇ ਬਾਈ, ਬਾਹਰ ਘੁੰਮ ਕੇ ਖੁਸ਼ ਰਹਿੰਦੇ ਆ। ਜੱਸੇ ਓਏ ਪੁੱਤ ਸਤਿ ਸ਼੍ਰੀ ਅਕਾਲ ਤਾਂ ਕਰਦੇ, ਸਤਿ ਸ਼੍ਰੀ ਅਕਾਲ ਕਰ ਦੋ, ਲੈ ਬੰਦੇ ਦੇ ਆ ਦੇ, ਸਤਿ ਸ਼੍ਰੀ ਅਕਾਲ ਕਰ ਦੋ, ਸਤਿ ਸ਼੍ਰੀ ਅਕਾਲ ਜੀ। ਆਈ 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 ਆਈ। ਤੇ ਬਾਕੀ ਬਾਈ ਹੁਣ ਜਿੱਦਾਂ ਕਈ ਵੀਰਾਂ ਦੇ ਮੈਨੂੰ ਫੋਨ ਆਈ ਜਾਂਦੇ ਆ ਪੁਰਾਣੇ ਟਰੈਕਟਰਾਂ ਨੂੰ, ਤੁਸੀਂ ਪੁਰਾਣੇ ਟਰੈਕਟਰ ਬਈ ਕਿਹੜੇ। ਹੁਣ ਆਪਣੇ ਕੋਲ ਬਾਈ ਮਹੀਨਾ 2 ਮਹੀਨਾ ਹੋ ਗਿਆ ਆਪਣੇ ਸਿੱਧੇ ਟਰੈਕਟਰ ਘੱਟ ਲਏ ਆ, ਕਿਉਂਕਿ ਸੀਜ਼ਨ ਦਾ ਟਾਈਮ ਵੀ ਹੈਗਾ ਏ, ਟਰੈਕਟਰ ਬਾਹਰੋਂ ਮਿਲਦਾ ਵੀ ਘੱਟ ਹੈ ਬਾਈ। ਠੀਕ ਹੈ ਜੀ, ਆਪਣੇ ਕੋਲ ਹੁਣ ਜਿਹੜੇ ਟਰੈਕਟਰ ਵਿੱਚ ਕੱਟ ਹੋਏ ਵੀ ਨੇ ਉਹੀ ਟਰੈਕਟਰ ਖੜ੍ਹੇ ਆ ਫਿਲਹਾਲ। ਤੇ ਹੋਰ ਆਪਾਂ ਨੇ ਕੋਈ ਬਹੁਤਾ ਟਰੈਕਟਰ ਲਿਆ ਨਹੀਂ ਬਾਈ ਮਾਰਕੀਟ 'ਚੋਂ ਪੁਰਾਣਾ। ਤੇ ਜ਼ਿਆਦਾਤਰ ਵੀਰਾਂ ਦੇ ਫੋਨ ਬਾਈ ਮਹਿੰਦਰੇ ਟਰੈਕਟਰ ਨੂੰ ਛੋਟੇ ਜਾਣੀ ਕਿ 1.5-2 ਲੱਖ ਵਾਲੇ ਟਰੈਕਟਰ ਦੇ ਵੱਧ ਫੋਨ ਆਉਂਦੇ ਆ ਜੀ। ਠੀਕ ਹੈ ਜੀ, ਬਾਕੀ ਜਦੋਂ ਵੀ ਕੋਈ ਟਰੈਕਟਰ ਆਊਗਾ ਆਪਣੇ ਕੋਲ ਤਾਂ ਆਪਾਂ ਜਲਦੀ ਵੀਡੀਓ ਪਾ ਕੇ ਅਪਲੋਡ ਕਰਾਂਗੇ ਬਾਈ ਚੈਨਲ ਤੇ। ਆਹ ਵੀ ਬਾਈ ਕਣਕ ਵੱਢਤੀ ਆ ਦੇਖੋ, ਆਹ ਵੀ ਕਿੱਲੇ ਕੁ ਦਾ ਟੱਕ ਆ ਵੀ ਵੱਢ ਹੋ ਗਿਆ।
ਤੇ ਕਣਕਾਂ ਇਸ ਵਾਰ ਬਾਈ ਹੋਰ ਇਹ ਤਾਂ ਪਤਾ ਨਹੀਂ, ਪਰ ਸਾਡੇ ਦੀ ਕਣਕਾਂ ਠੀਕ ਠਾਕ ਜੀ ਤੀਆਂ। ਪਹਿਲਾਂ ਜਦੋਂ ਕਣਕ ਬੀਜੀ ਦੀ ਉਸ ਟਾਈਮ ਮੀਂਹ ਪੈ ਗਿਆ ਤਾਂ ਉਹਦੇ ਕਰਕੇ ਥੋੜ੍ਹਾ ਜਿਹਾ ਕਣਕਾਂ ਦੇ ਝਾੜ ਨੂੰ ਫਰਕ ਪਿਆ ਹੈ, ਕਿਉਂਕਿ ਸਾਡੀ ਜ਼ਮੀਨ ਹੈਗੀ ਡਾਕਰ ਬਾਈ, ਪਾਣੀ ਘੱਟ ਪੀਂਦੀ ਹੈ, ਤਾਂ ਕਰਕੇ ਥੋੜ੍ਹਾ ਜਿਹਾ ਵੀ ਝਾੜ ਕਣਕਾਂ ਦਾ ਠੀਕ ਠਾਕ ਹੈ। ਸਾਡੀ ਉੱਧਰ ਜਿਹੜੀ ਦੂਈ ਜ਼ਮੀਨ ਹੈ ਰੋਡ ਤੋਂ ਪਰਲੇ ਸਾਈਡ ਦੀ, ਉਹ ਜ਼ਮੀਨ ਵਧੀਆ, ਉੱਧਰ ਪਾਣੀ ਦੀ ਮਾਰ ਨਹੀਂ ਹੈਗੀ। ਠੀਕ ਹੈ ਜੀ। ਤੇ ਬਾਕੀ ਬਾਈ ਆਪਾਂ ਵੀ ਕਰਦੇ ਹਾਂ ਵੀਡੀਓ ਦਾ ਦੀ ਐਂਡ। ਤੇ ਜਿਵੇਂ ਕਿ ਆਪਾਂ ਹਰੇਕ ਵੀਡੀਓ 'ਚ ਕਹਿੰਦੇ ਹਾਂ, ਕਿਸੇ ਵੀ ਵੀਰ ਨੇ ਬਾਈ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕਨੈਕਟ ਕਰਿਆ ਕਰੋ, ਕੋਈ ਵੀ ਟਰੈਕਟਰ ਹੋਵੇ ਤੇ ਆਪਣੇ ਟਰੈਕਟਰ ਦੀਆਂ ਫੋਟੋਆਂ, ਵੀਡੀਓਆਂ, ਹੋਰ ਵੀ ਬਾਈ ਖੇਤੀਬਾੜੀ ਦੇ ਨਾਲ ਰਿਲੇਟਡ ਕੋਈ ਵੀ ਸੰਦ ਹੋਵੇ, ਰੋਟਾਵੇਟਰ, ਟਰਾਲਾ, ਕੋਈ ਵੀ ਚੀਜ਼ ਹੋਵੇ ਤਾਂ ਆਪਾਂ ਤੁਹਾਡੀ ਕੋਸ਼ਿਸ਼ ਕਰਾਂਗੇ ਵਧੀਆ, ਜਾਂ ਤਾਂ ਆਪਾਂ ਆਪ ਲਵਾਂਗੇ ਜਾਂ ਬਾਈ ਜਾਂ ਹੋਰ ਬਹੁਤ ਸਾਰੇ ਜ਼ਿਮੀਂਦਾਰਾਂ ਦੇ ਫੋਨ ਆਉਂਦੇ ਰਹਿੰਦੇ, ਆਪਾਂ ਗਾਹਾਂ ਵੀ ਬਾਈ ਨੰਬਰ ਨੰਬਰ ਦੇ ਦਿੰਦੇ ਅਗਲੇ ਨੂੰ। ਠੀਕ ਹੈ ਜੀ। ਤੇ ਠੀਕ ਹੈ ਜੀ, ਅੱਜ ਦੇ ਬਲੌਗ 'ਚ ਬਾਈ ਇੰਨਾ ਹੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਤੇ ਆਪਣੇ YouTube channel ਨੂੰ ਕਰ ਦਿਆ ਕਰੋ ਸਬਸਕ੍ਰਾਈਬ। ਤੇ ਜਿਹੜੇ ਵੀਰ ਬਾਈ ਚੈਨਲ ਤੇ ਨਵੇਂ ਜੁੜੇ ਉਹਨਾਂ ਨੂੰ ਬੇਨਤੀ ਹੈ ਜੀ ਕਿ ਬੈਲ ਆਈਕਨ ਵਾਲਾ ਬਟਨ ਜ਼ਰੂਰ ਪ੍ਰੈਸ ਕਰ ਲਿਆ ਕਰੋ ਤਾਂ ਕਿ ਹੋਰ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਅੱਜ ਦੇ ਬਲੌਗ 'ਚ ਇੰਨਾ ਹੀ, ਮਿਲਦੇ ਹਾਂ ਹੋਰ ਬਲੌਗ 'ਚ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।